ਤੇ ਅੱਜ ਦੀ ਅੰਮੀ ਇਹਦੀ ਦੀਦੀ ਇਹਦੀ ਭੈਣ ਇਹਨੂੰ ਮਿਲਣ ਆਈ ਹੈ। ਜੀ ਅੰਮੀ ਹਾਂ ਇਨਸ਼ਾ ਅੱਲਾਹ ਪਹੁੰਚਾਉਂਦੇ ਅੱਲਾਹ ਚਾਹੇ। ਖੁਸ਼ ਰਹੋ। ਖੁਸ਼ ਰਹੋ। ਅੱਲਾਹ ਦਾ ਹੁਕਮ ਹੈ। ਅੱਲਾਹ ਦਾ ਹੁਕਮ। ਅੱਲਾਹ ਦਾ ਹੁਕਮ। थोड़ा ध्यान रखना है तेरा कि तेरे भाई है बाप है सब कुछ है चुपोजा

रोता रोते नहीं जो रोते ना तो दिल दुखे उनका जब इन्होंने तुझे इतना अच्छा कर दिया कैसा था तू देखे माशाल्लाह कैसे अच्छा होगा देखी कैसे अच्छा हाथ पैर हो रहे तेरे कैसे सूख रहा था कैसे खौफ आया देख के तुझे आवाज देखी बहुत प्यारा लग रहा बहुत अच्छा है इंशाल्लाह तुझे लेके जाऊंगी घर ठीक है तो लच हाँ, है हाँ चल ठीक है उस्मान क्या बात है रो क्यों रहे हो ये कौन है मेरी बाजी।, बाजी बाजी वो वो अम्मी है तो अभी अभी तुम देखो तुमने बोला था मैंने मिलना है तेरे को मिलने के लिए आ गए नहीं तभी अब इधर रुकोगे ना मेरे पास मेरे पास रुकोगे ना ਆਰੂ ਕਹਿਣੇ ਅਬ ਅਬ ਰੋ ਰੋਗੇ ਤਾਂ ਨਹੀਂ ਨਹੀਂ ਰੋਣਾ ਰੋਣਾ ਨਹੀਂ ਮਿਲਨੇ ਆਇਆ ਕਰਾਂਗੇ ਤੇਰੇ ਕੋਲ ਜੀਨ ਭਗੋਰਾ ਆਪਾਂ ਆ ਸਭ ਆਏਗੇ ਮਿਲਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਲਾਹ ਰਾਮ ਵਾਹਿਗੁਰੂ ਭਗਵਾਨ ਸਭ ਨੇ ਇੱਕੋ ਹੀ ਮੈਸੇਜ ਦਿੱਤਾ ਇਨਸਾਨ ਦੇ ਅੰਦਰ ਹੀ ਰੱਬ ਦਾ ਇਨਸਾਨ ਦੇ ਅੰਦਰ ਹੀ ਭਗਵਾਨ ਆ ਸਾਨੂੰ ਜਦੋਂ ਸਮਾਨ ਮਿਲਿਆ ਸੀ ਮਿਲਕੋਟਲਾ ਤੋਂ ਬਹੁਤ ਬੁਰੀ ਹਾਲਤ ਸਾਡੀ ਟੀਮ ਦੇ ਮੈਂਬਰ ਅਮਰਜੀਤ ਬਾਈ ਹੁਣੀ ਛੱਡ ਕੇ ਗਏ ਸੀ ਉਸ ਟਾਈਮ ਉਸਮਾਨ ਨੂੰ ਦਿਖਾਈ ਨਹੀਂ ਸੀ ਦਿੰਦਾ ਅੱਖਾਂ ਤੋਂ ਬਹੁਤ ਘੱਟ ਦਿੰਦਾ ਸੀ ਤੇ ਉਸਮਾਨ ਚੱਲ ਫੇਰ ਨਹੀਂ ਸਕਦਾ ਜਨਮ ਤੋਂ ਹੀ ਪਹਾਜਾ ਜਿਵੇਂ ਦੱਸ ਰਹੇ ਨੇ ਪੂਰੀ ਭੈਣ ਤੇ ਲਤਾਂ ਤੇ जख्म ਸੀ ਪੈਰਾਂ ਤੇ ਸੱਟਾਂ ਲੱਗੀਆਂ ਹੋਈਆਂ ਸੀ ਲਾਵਾਰਸ ਹਾਲਤ ਵਿੱਚ ਬਾਈ ਉੱਥੇ ਪਿਆਰ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਛੱਡ ਕੇ ਗਏ ਉੱਤੋਂ ਹਰਮਨਤ ਸਿੰਘ ਇੰਦਰਜੀਤ ਸਿੰਘ ਨਰਮਲ ਸਿੰਘ ਤੇ ਸਾਡੇ ਅਮਰਜੀਤ ਬਾਈ ਉਹਨਾਂ ਦੀ ਟੀਮ ਸਾਡੇ ਕੋਲੋਂ ਛੱਡ ਕੇ ਗਈ 23/23 ਨੂੰ ਆਇਆ ਸੀ ਅੱਜ 1 ਸਾਲ ਹੋ ਗਿਆ ਕਰੀਬ ਸਾਡੇ ਕੋਲ ਆਏ ਨੂੰ ਕਿ ਤੇ ਅੱਜ ਦੀ ਅੰਮੀ ਤੇ ਇਹਦੀ ਦੀਦੀ ਇਹਦੀ ਭੈਣ ਇਹਨੂੰ ਮਿਲਣ ਆਈ ਆ ਯੂਪੀ ਤੋਂ ਸਹਾਰਨਪੁਰ ਤੋਂ ਇਹ ਵੀ ਰਹਿਣ ਵਾਲਾ ਵਾ ਅਲੀ ਦੀ ਚੁੰਗੀ ਨੇੜੇ ਸਬਰੀਆ ਬਾਗ ਸultanpur ਯੂਪੀ ਸਹਾਰਨਪੁਰ ਯੂਪੀ ਸੋਰੀ ਉੱਥੋਂ ਦੇ ਰਹਿਣ ਵਾਲਾ ਸੀ ਵੀਰ ਆਪਣੇ ਰਿਸ਼ਤੇਦਾਰੀ ਦੇ ਵਿੱਚ ਮਲੇਲ ਕੋਟਰੇ ਆਪਣੀ ਖਾਲਾ ਦੇ ਘਰ ਰਹਿੰਦਾ ਸੀ ਉੱਥੋਂ ਕਿੱਦਾਂ ਘਰ ਤੋਂ ਵਿਛੜ ਗਿਆ ਕਿੱਦਾਂ ਚਲਾ ਗਿਆ ਕਿ ਅੱਲਾ ਜਾਣਦਾ ਪਰ ਸਾਡੇ ਕੋਲੇ ਇਹਦਾ ਕੋਈ ਦਾਣਾ ਪਾਣੀ ਸੀ ਸਬੰਧ ਸੀ 1 ਸਾਲ ਹੋ ਗਿਆ ਉਸਮਾਨ ਨੂੰ ਸਾਡੇ ਕੋਲੇ ਰਹਿੰਦੇ ਆ ਅੱਜ 1 ਸਾਲ ਬਾਅਦ ਉਹਦੀ ਅੰਮੀ ਤੇ ਉਹਦੀ ਦੀਦੀ ਉਹਨੂੰ ਭਰਾ ਭੈਣ ਉਹਦੀ ਉਹਨੂੰ ਮਿਲਣ ਆਈ ਐ ਵੀਡੀਓ ਕਾਲ ਤੇ ਅਸੀਂ ਗੱਲ ਕਰਾਈ ਸੀ ਕੁਝ ਦਿਨ ਪਹਿਲਾਂ ਇਹਨਾਂ ਦੀ ਧੰਨਵਾਦ ਆ ਪਰਿਵਾਰ ਨੂੰ ਮਿਲਣ ਆਇਆ ਪਰਿਵਾਰ ਤੇ ਪਰਿਵਾਰ ਦੇ ਵਿੱਚ ਉਸਮਾਨ ਦੇ 3 ਭਰਾ ਅਪਾਹਜ ਨੇ ਟੋਟਲ 4 ਭਰਾ ਨੇ ਚਾਰਾਂ ਦੇ ਵਿੱਚੋਂ ਇੱਕੋ ਹੀ ਠੀਕ ਆ ਜਿਹਦੇ ਸਿਰ ਤੇ ਘਰ ਚੱਲਦਾ ਬਾਕੀ ਤਿੰਨ ਭਰਾ ਇਹ ਪਾਹਜ ਨੇ ਤੇ ਇੱਕ ਇਹਨਾਂ ਦੀ ਆ ਭੈਣ ਆ ਤੇ ਅੰਮੀ ਅੱਬਾ ਇਹਨਾਂ ਦੇ ਨਹੀਂ ਅੱਬਾ ਚੱਲ ਬਸੇ ਤੇ ਭਾਈ ਉਹ ਤਾਂ ਅਲੱਗ ਰਹਤੇ ਆ ਅਲੱਗ ਰਹਤੇ ਆ ਉਸ ਦਾ ਕੋਈ ਮਤਲਬ ਨਹੀਂ ਆ ਇੱਕ ਆ ਬੋਲ ਰਹੇ ਤੇ ਕੋਈ ਕੌਣ ਚੱਲ ਬਸਾ بڑا ਭਾਈ ਆ ਮੇਰੇ ਸੇ ਛੋਟਾ ਆ ਉਹ ਵੀ ਚੱਲ ਬਸਾ ਮੈਂ ਵੀਡੀਓ ਕਾਲਿੰਗ ਆਪ ਕੋ ਬਾਤ ਕਰਾਈ ਸੀ ਨਾ ਜੀ ਜੀ ਉਸ ਦਾ ਇੰਤਖਾਬ ਉਹ ਵੀ ਪਾਹਜ ਤੇ ਉਹ ਵੀ ਪਾਹਜ ਤੇ ਉਹ ਤਾਂ ਬਿਲਕੁਲ ਹੀ ਪਾਹਜ ਚਾਹੀਦਾ ਇਹ ਤਾਂ ਕੁਝ ਸਹੀ ਵੀ ਨਹੀਂ ਆ ਉਹ ਤਾਂ ਬਿਲਕੁਲ ਹੀ ਬੇਕਾਰ ਹੋ ਰਿਹਾ ਬੇਚਾਰਾ ਇੱਕ ਵੈ ਨਾ ਜਨਮ ਸੇ ਹੀ ਮੈਨੂੰ ਐਸਾ ਹੋਇਆ ਜਨਮ ਸੇ ਬਿਮਾਰ ਹੈ ਮੈਨੇ ਸ਼ੁਰੂ ਮੈਂ ਤਾਂ ਸੇ ਹੀ ਥੇ ਹੀ ਪੋਲੀਓਤਾ ਚੱਲਦਾ ਆ ਬਸ ਜੇ ਜੋ ਉਮਰ ਹੋਤੀ ਚਲੇ ਗਈ ਜਿੰਦੀ ਉਹ ਪੋਲੀਓਤਾ ਜਾਣਾ ਲੱਗ ਗਈ ਜੀ ਲਾ ਨਹੀਂ ਇਹ ਗੁੰਮੇ ਨਾ ਹੋਇਆ ਕਿ ਬਲਕਿ ਉਸ ਦਾ ਰਾਧੇ ਹੀ ਥਾ ਲਾਣੇ ਦਾ ਤੋਂ ਅੱਲਾਹ ਤਾਲਾ ਮਿਹਰ ਕਰੇ ਸਾਨੂੰ ਵੀ ਸਮਤ ਬੁੱਧੀ ਬਖਸ਼ੇ ਅਸੀਂ ਆਪਣੇ ਭਰਾ ਦੀ ਸੇਵਾ ਕਰ ਸਕੀਏ ਉਸਮਾਨ ਦੀ ਪਰਿਵਾਰ ਨਾਲ ਅਸੀਂ ਗੱਲ ਕੀਤੀ ਵੀ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਪਰਵਾਰ ਦੱਸਦਾ ਵੀ ਅਸੀਂ ਜੂਪੀ ਤੋਂ ਇਹੇ ਕਰਕੇ ਇਹਨੂੰ ਇੱਥੇ ਭੇਜਿਆ ਸੀ ਮੇਲਕੋਟਲੇ ਇਹਦੀ ਖਾਲਾ ਕੋਲੇ ਵੀ ਉੱਥੇ ਜੂਪੀ ਚ ਇਹਨੂੰ ਲੋਕ ਤੰਗ ਕਰਦੇ ਆ ਬਹੁਤ ਇਹ ਸਾਤ ਬੰਦਾ ਸਾਹੂ ਬੰਦਾ ਇਹ ਸਾਰਾ ਦਿਨ ਬਾਹਰ ਬੀਲਚੇਅਰ ਤੇ ਟਰਾਈਸਾਈਕਲ ਤੇ ਤੁਰਿਆ ਫਿਰਦਾ ਇਹਨੂੰ ਕੋਈ ਛੇੜਦਾ ਕੋਈ ਗੰਦਾ ਮੰਦਾ ਬੋਲਦਾ ਕੋਈ ਗਲਤ ਬੋਲਦਾ ਕੋਈ ਗਾਲ ਕੱਢਦਾ ਕੋਈ ਕੁੱਟਦਾ ਤੇ ਇਹ ਸਾਫ਼ ਦਿਲ ਦੇ ਬੰਦੇ ਇਹ ਨਾ ਤਾਂ ਕਿਸੇ ਨੂੰ ਮਾੜਾ ਕਹਿਣ ਸਕਦੇ ਨਾ ਸੁਣ ਸਕਦੇ ਆ ਤੇ ਫਿਰ ਇਹ ਤੜਫਦੇ ਆ ਕਿ ਰੋਂਦੇ ਆ ਪਿੰਟਦੇ ਆ ਤੇ ਇਹਨਾਂ ਦੀ ਸਾਰ ਲੈਣ ਵਾਲਾ ਅੱਜ ਸਮਾਜ ਦੇ ਵਿੱਚ ਕੋਈ ਨਹੀਂ ਅੱਜ ਹਰ ਇੱਕ ਬੰਦੇ ਨੂੰ ਦੌੜ ਲੱਗੀ ਹੋਈ ਆ ਪੈਸਿਆਂ ਦੀ ਉਹਨੂੰ ਕੋਈ ਫਰਕ ਨਹੀਂ ਅਸਮਾਨ ਨਾਲ ਕੀ ਹੋ ਰਿਹਾ ਚਾਹੇ ਉਹ ਆਪਣੀ ਜ਼ਿੰਦਗੀ ਨਰਕ ਵਰਗੀ ਕੱਟੀ ਜਾਵੇ ਕਿਸੇ ਨੂੰ ਕੋਈ ਫਰਕ ਨਹੀਂ ਪਰ ਧੰਨਵਾਦ ਆ ਅਮਰਜੀਤ ਵੀਰ ਹੁਣਾਂ ਦਾ ਜਿਨ੍ਹਾਂ ਨੇ ਬ੍ਰਹਾਲਾ ਕਰਕੇ ਇਸ ਵੀਰ ਨੂੰ ਸਾਡੇ ਤੱਕ ਪਹੁੰਚਦਾ ਕੀਤਾ ਸੀ ਧੰਨਵਾਦ ਆ ਅੱਜ ਘੱਟੋ ਘੱਟ ਸਮਾਨ ਦੀ ਅੰਮੀ ਆਈ ਆ ਤੇ ਉਹਦੀ ਭੈਣ ਆਈ ਆ ਉਹਨੂੰ ਮਿਲ ਘੱਟੋ ਘੱਟ ਉਹਦੀਆਂ ਆਂਦਰਾ ਛੱਡੀਆਂ ਹੋਈਆਂ ਅੱਜ ਮਿਲ ਕੇ ਆਪਦੀ ਅੰਮੀ ਨੂੰ ਕਿਉਂਕਿ ਉਹ ਰੋਂਦਾ ਬਹੁਤ ਸੀ ਅੰਮੀ ਨੂੰ ਯਾਦ ਕਰਕੇ ਬਹੁਤ ਰੋਂਦਾ ਸੀ ਸਾਡੇ ਅਸ਼wini ਬਾਈ ਜੀ ਉਹਨਾਂ ਨੇ ਬੜੀ ਕੋਸ਼ਿਸ਼ ਕਰਕੇ ਅਸਮਾਨ ਦਾ ਘਰ ਲੱਭਿਆ ਸੀ ਐਡਰੈਸ ਲੱਭਿਆ ਸੀ ਕਿ ਕਹਿੰਦੇ ਸਾਡੇ ਘਰ 'ਚ ਜਗ੍ਹਾ ਨਹੀਂ ਹੈਗੀ ਇਹਨੂੰ ਰੱਖਣ ਲਈ ਹਜੇ ਕਿਉਂਕਿ ਇੱਥੇ ਬਹੁਤ ਗਰੀਬੀ ਦੇ ਵਿੱਚ ਬਤੀਤ ਕਰ ਰਿਹਾ ਜੀਵਨ ਅਸਮਾਨ ਦੇ ਦੋ ਆਪਾਹਜ ਭਰਾ ਹੋਰ ਨੇ ਘਰੇ ਹਰ ਮਹੀਨਾ ਤੇ ਰਹਿੰਦੇ ਅਸੀਂ ਰੋਜ਼ਾ ਰੱਖेंगे ਰੋਜ਼ਾ ਰੱਖੇ ਆ ਔਰਮਦਾਨ ਆ ਰਹੇ ਆ ਇੱਕੋਂਗੇ ਤਰ੍ਹਾਂ ਮਿਲਣਾ ਇਨਸ਼ਾਅੱਲਾ ਕਾ ਰੋਜ਼ ਮੈਂ ਹਾਂ ਇਨਸ਼ਾਅੱਲਾ ਇੱਥੇ ਮਿਲਣਾ ਹੋਵੇ ਅੱਲਾ ਛਾਏ ਕੋ ਸ਼ਾਇਦ ਕੋ ਸ਼ਾਹ ਗੇ ਕਮ ਹਾਂ ਅੱਲਾ ਤੁਕ ਅੱਲਾ ਕਾ ਹੁਕਮ ਹੈ ਅੱਲਾ ਗੇ ਕਮ ਅੱਲਾ ਕਾ ਹੁਕਮ ਹੈ अल्लाह का हुक्म अल्ला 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 का। का। है ना अल्लाह कोई नहीं अल्लाह उसका हुक्म सब कुछ है आ, सब कुछ, है। कुछ है। नहीं है न जमीन न कुछ नहीं है एक मान सब कुछ कोई है। वो भी अकेला है। अकेला है उसका कोई मालिक नहीं उसका है। कोई मालिक है अकेला है करना है वो तो हमारे हाँ माँ भी है बाप भी है। है। उसका कोई जमान मैं जम रोना नहीं बाद में रोना नहीं है अब मम्मी से बातें करो बैठो हाँ। बाद में मत रोना ठीक है ठीक तो है में पढ़ा मस्जिद इधर मस्जिद नहीं है कोई बात नहीं हम तेरे लिए थोड़ी सी जगह बना के तुम वहाँ पे बैठ के अपना नमाज पढ़ लिया पढ़े ठीक है ठीक है मक्का की फोटो लगा देंगे वहाँ पे बैठ के अल्लाह ताला की तुम अपनी

क्या हो रहा तो हाँ। है अल्लाह के रजा के लिए बहुत अच्छा देखते हाथ पैर बहुत अच्छे हो रहे थे ऐसे-ऐसे दिल खुश हो गया यहाँ चलो अल्लाह मेहर करेगी जी बहुत बहुत धन्यवाद आप लोग आए वागुरु जी का खालसा चौदह